ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਜਿਹੜੀ ਰੈਸਪੀ ਲੈ ਕੇ ਆਏ ਆ, ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਪੰਦਰਾਂ ਤੋਂ ਦਸ ਮਿੰਟ ਲੱਗਦੇ ਆ ਇਹਨੂੰ, ਬਹੁਤਾ ਟਾਈਮ ਨਹੀਂ ਲੱਗਦਾ ਬਣਨ ਦੇ ਲਈ। ਅੱਜ ਆਪਾਂ ਜਿਹੜੀ ਰੈਸਪੀ ਬਣਾਈ ਹੈ, ਇਹਨੂੰ ਤੁਸੀਂ ਦਵਾਈ ਵੀ ਕਹਿ ਸਕਦੇ ਹੋ, ਹੋਮਮੇਡ ਦਵਾਈ। ਇਹਦੇ ਬਹੁਤ ਜ਼ਿਆਦਾ ਫਾਇਦੇ ਹੈ। ਇਹ ਆਪਾਂ ਕਿਹੜੀ ਸਬਜ਼ੀ ਬਣਾਈ ਹੈ? ਇਹ ਬਣਾ ਕੇ ਤਿਆਰ ਕੀਤੀ ਆਪਾਂ ਲਸਣ ਦੀ ਸਬਜ਼ੀ। ਹੁਣ ਤੁਹਾਨੂੰ ਪਤਾ ਹੀ ਹੈ ਕਿ ਲਸਣ ਦੇ ਕਿੰਨੇ ਜ਼ਿਆਦਾ ਫਾਇਦੇ ਹੈ। ਕੱਚਾ ਲਸਣ ਖਾਣਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ ਹੈ। ਜੇ ਉਸਦੀ ਇਸ ਤਰ੍ਹਾਂ ਸਬਜ਼ੀ ਬਣਾਓ ਤੇ ਇੱਕ ਸਬਜ਼ੀ ਵੀ ਬਹੁਤ ਹੀ ਵਧੀਆ ਬਣਦੀ ਹੈ। ਤੁਸੀਂ ਇਹਨੂੰ ਚਟਣੀ ਦੇ ਰੂਪ ਵਿੱਚ ਖਾ ਸਕਦੇ ਹੋ, ਦਵਾਈ ਦੇ ਖਾ ਸਕਦੇ ਹੋ, ਸਬਜ਼ੀ ਦੇ ਖਾ ਸਕਦੇ ਹੋ। ਇਸ ਨੂੰ ਤੁਸੀਂ ਚੌਲਾਂ ਨਾਲ, ਫੁਲਕੇ ਨਾਲ ਤੇ ਪਰੌਂਠੇ ਨਾਲ ਵੀ ਖਾ ਸਕਦੇ ਹੋ। ਇਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਤੇ ਫਾਇਦੇ ਬਹੁਤ ਜ਼ਿਆਦਾ ਹੈ ਇਹਦੇ। ਜੇ ਕੋਲੈਸਟਰੋਲ ਵੱਧਦਾ ਹੈ, ਬਲੱਡ ਪ੍ਰੈਸ਼ਰ ਹੁੰਦਾ ਹੈ, ਜੇ ਕੋਈ ਵੀ ਜੋੜਾਂ ਦਾ ਦਰਦ ਹੁੰਦਾ ਹੈ, ਤੇ ਇਹਦੇ ਇਹ ਫਾਇਦੇ ਹੈ ਕਿ ਇਸ ਦੇ ਨਾਲ ਸਾਰੀਆਂ ਇਹ ਬਿਮਾਰੀਆਂ ਦੂਰ ਹੋ ਜਾਂਦੀਆਂ ਹੈ। ਜੇ ਤੁਸੀਂ ਵੀ ਇਹ ਹੋਮਮੇਡ ਦਵਾਈ ਬਣਾ ਕੇ ਤਿਆਰ ਕਰਨੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ, ਜਿਸ ਵਿੱਚ ਅਸੀਂ ਜਿਹੜੀ ਵੀ ਰੈਸਪੀ ਲੈ ਕੇ ਆਉਂਦੇ ਆ, ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਆ। ਤੁਸੀਂ ਵੀ ਇਹ ਜੇ ਰੈਸਪੀ ਬਣਾਉਣੀ ਹੈ, ਬਿਲਕੁਲ ਆਸਾਨ ਤਰੀਕਾ ਹੈ, ਤੁਸੀਂ ਵੀ ਬਣਾਓ ਤੇ ਬਣਾ ਕੇ ਗਰਮਾ ਗਰਮ ਖਾਓ ਤੇ ਬਿਮਾਰੀਆਂ ਨੂੰ ਦੂਰ ਭਜਾਓ। ਇਹ ਆਪਾਂ ਕਿਸ ਤਰ੍ਹਾਂ ਬਣਾਈ ਹੈ, ਆਓ ਬਣਾ ਕੇ ਤਿਆਰ ਕਰ ਹੋਮਮੇਡ ਚਟਣੀ ਤੇ ਸਬਜ਼ੀ। ਅੱਜ ਦੀ ਰੈਸਪੀ ਬਣਾਉਣ ਦੇ ਲਈ ਇਸ ਦੇ ਲਈ ਬਹੁਤਾ ਕੁਝ ਨਹੀਂ ਚਾਹੀਦਾ, ਤਿੰਨ ਚਾਰ ਚੀਜ਼ਾਂ ਚਾਹੀਦੀਆਂ ਤੇ ਤਿੰਨ ਚਾਰ ਹੀ ਸਾਨੂੰ ਪਾਊਡਰ ਮਸਾਲੇ ਚਾਹੀਦੇ ਆ। ਇਸ ਦੇ ਲਈ ਪਿਆਜ਼ ਅਸੀਂ ਤਿੰਨ ਤੋਂ ਚਾਰ ਪਿਆਜ਼ ਲੈ ਲਏ ਆ, ਇਹਨਾਂ ਨੂੰ ਛੋਟਾ ਛੋਟਾ ਕੱਟ ਲਿਆ ਹੈ ਤੇ ਲਸਣ ਲਿਆ ਹੈ, ਹਰਾ ਧਨੀਆ ਲਿਆ ਤੇ ਟਮਾਟਰ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕੱਟ ਕੇ ਰੱਖ ਲਿਆ ਹੈ। ਜਿਹੜੇ ਪਿਆਜ਼ ਲੈਣੇ ਆ, ਇਹਨਾਂ ਦੀ ਕਟਿੰਗ ਹੀ ਕਰਨੀ ਹੈ, ਚੋਪਿੰਗ ਵਿੱਚ ਨਹੀਂ ਕਰਨੇ ਆ। ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਪਾ ਦਿੰਦੇ ਹੁਣ ਅਸੀਂ ਦੇਸੀ ਘੇ। ਕਿ ਇਹ ਸਬਜ਼ੀ ਵੀ ਹੈਗੀ ਹੈ, ਇੱਕ ਤਰ੍ਹਾਂ ਦੀ ਦਵਾਈ ਵੀ ਹੈਗੀ ਹੈ। ਇਹਦੇ ਲਈ ਅਸੀਂ ਆਪਾਂ ਦੇਸੀ ਘੇ ਦਾ ਹੀ ਅੱਜ ਇਸਤੇਮਾਲ ਕਰਾਂਗੇ। ਘੇ ਵੀ ਬਿਲਕੁਲ ਥੋੜਾ ਪਾਣਾ ਹੈ, ਇੱਕ ਚਮਚਾ ਕੁ ਤੁਸੀਂ ਪਾ ਲੈਣਾ ਹੈ, ਜ਼ਿਆਦਾ ਘਿਓ ਨਹੀਂ ਪਾਣਾ ਆਪਾਂ। ਜਿਹੜਾ ਦੇਸੀ ਘੇ ਪਿਆ, ਸਿਰਫ ਇੱਕ ਤੋਂ ਡੇਢ ਚਮਚਾ, ਕਿ ਦੁਬਾਰਾ ਫੇਰ ਅਸੀਂ ਇੱਕ ਵਾਰ ਦੇਸੀ ਘੇ ਦੁਬਾਰਾ ਫੇਰ ਵਰਤਾਂਗੇ, ਇਸ ਲਈ ਪਹਿਲਾਂ ਥੋੜਾ ਪਾ ਲੈਣਾ।
ਘਿਓ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਦਿੰਦੇ ਆ ਲਸਣ। ਲਸਣ ਤੁਸੀਂ ਆਪਣੇ ਮੁਤਾਬਕ ਘੱਟ ਜ਼ਿਆਦਾ ਪਾ ਸਕਦੇ ਹੋ। ਜੇ ਜ਼ਿਆਦਾ ਮੈਂਬਰ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਪਾ ਸਕਦੇ ਹੋ। ਜੇ ਤੁਸੀਂ ਇੱਕ ਦਿਨ ਵਾਸਤੇ ਸਬਜ਼ੀ ਬਣਾਉਣੀ ਹੈ ਤੁਸੀਂ, ਤਾਂ ਤੁਸੀਂ ਥੋੜ੍ਹਾ ਜਿਹਾ ਲਸਣ ਘੱਟ ਹੀ ਪਾਉਣਾ ਹੈ। ਪਹਿਲਾਂ ਲਸਣ ਨੂੰ ਆਪਾਂ ਇਹਨਾਂ ਨੂੰ ਪਕਾ ਲੈਣਾ ਹੈ। ਫੁੱਲ ਪਕਾਉਣਾ, ਕੱਚਾ ਨਹੀਂ ਰੱਖਣਾ, ਪੂਰੇ ਇਹਨੂੰ ਪਕਾ ਲੈਣਾ ਹੈ। ਪੰਜ ਤੋਂ ਛੇ ਮਿੰਟ ਲੱਗਣਗੇ ਹੈ ਤੇ ਇਹ ਸਬਜ਼ੀ ਬਣਨ ਨੂੰ ਵੀ ਬਹੁਤਾ ਟਾਈਮ ਨਹੀਂ ਲੱਗਦਾ, ਦਸ ਤੋਂ ਪੰਦਰਾਂ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਜਦ ਤੱਕ ਸਾਡਾ ਲਸਣ ਪੱਕਦਾ ਹੈ, ਅਸੀਂ ਦੂਜੇ ਸਾਈਡ ਅਦਰਕ ਲੈ ਕੇ ਉਹਦਾ ਪੇਸਟ ਬਣਾ ਲੈਂਦੇ ਹਾਂ। ਇੱਕ ਟੁਕੜਾ ਆਪਾਂ ਅਦਰਕ ਦਾ ਲੈ ਲਿਆ। ਤੁਸੀਂ ਪੇਸਟ ਕਰਕੇ ਪੇਸਟ ਵੀ ਬਣਾ ਸਕਦੇ ਹੋ ਗ੍ਰਾਈਂਡਰ ਵਿੱਚ, ਨਹੀਂ ਤਾਂ ਇਸ ਤਰ੍ਹਾਂ ਕੁੰਡੀ ਵਿੱਚ ਕੁੱਟ ਕੇ ਵੀ ਤੁਸੀਂ ਥੋੜ੍ਹਾ ਜਿਹਾ ਦਰਦਰਾ ਜਿਹਾ ਬਣਾ ਸਕਦੇ ਹੋ। ਜੇ ਬੱਚੇ ਖਾਣਾ ਨਹੀਂ ਪਸੰਦ ਕਰਦੇ ਹੋ ਤਾਂ ਤੁਸੀਂ ਇਹਦਾ ਬਿਲਕੁਲ ਪੇਸਟ ਬਣਾ ਲੈਣਾ ਹੈ। ਅਦਰਕ ਵੀ ਸਾਡਾ ਕੁੱਟ ਕੇ ਅਦਰਕ ਵੀ ਸਾਡਾ ਕੁੱਟ ਹੋ ਗਿਆ, ਬਸ ਇਸ ਤਰ੍ਹਾਂ ਦਾ ਹੀ ਥੋੜ੍ਹਾ ਜਿਹਾ ਦਰਦਰਾ ਹੀ ਰੱਖਣਾ ਹੈ। ਲਸਣ ਵੀ ਸਾਡਾ ਬਰਾਊਨ ਹੋ ਗਿਆ, ਬਸ ਇੱਕ ਕੁ ਮਿੰਟ ਇਹਨੂੰ ਆਪਾਂ ਹੋਰ ਪਕਾ ਲੈਂਦੇ ਆ ਤੇ ਬਹੁਤ ਹੀ ਜਲਦੀ ਇਹ ਐਨ ਪੱਕ ਜਾਂਦਾ, ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ। ਦੋ ਤੋਂ ਤਿੰਨ ਮਿੰਟ ਵਿੱਚ ਐਨ ਲਸਣ ਹੋ ਜਾਂਦਾ ਹੈ। ਜਿਹੜਾ ਆਪਾਂ ਦੇਸੀ ਘੇ ਵਿੱਚ ਤੜਕਾ ਲਾਉਂਦੇ ਆ, ਇੱਕ ਤਾਂ ਉਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਉਹਦੀ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਲਸਣ ਨੂੰ ਤੁਸੀਂ ਵਿੱਚ ਤੇ ਕਟਿੰਗ ਕਰਕੇ ਵੀ ਪਾ ਸਕਦੇ ਹੋ, ਦੋ ਇੱਕ ਇੱਕ ਪੀਸ ਦੇ ਵਿੱਚ ਤਾਂ ਇੱਕ ਪੀਸ ਲੈਣਾ ਹੈ, ਉਹਦੇ ਦੋ ਪੀਸ ਕਰ ਸਕਦੇ ਹੋ, ਜਾਂ ਤੁਸੀਂ ਇਸ ਤਰ੍ਹਾਂ ਵੀ ਲਸਣ ਨੂੰ ਸਾਬਤੇ ਨੂੰ ਪਕਾ ਸਕਦੇ ਹੋ। ਲਸਣ ਵੀ ਸਾਡਾ ਪੱਕ ਗਿਆ ਹੈ, ਇਹਨੂੰ ਆਪਾਂ ਇੱਕ ਬੋਲ ਵਿੱਚ ਨਿਕਾਲ ਲੈਂਦੇ ਆ। ਉਸੀ ਪੈਨ ਵਿੱਚ ਦੁਬਾਰਾ ਫੇਰ ਅਸੀਂ ਦੇਸੀ ਘਿਓ ਪਾ ਲੈਂਦੇ ਆ। ਘਿਓ ਵੀ ਸਾਡਾ ਮੈਲਟ ਹੋ ਗਿਆ। ਇਹਦੇ ਵਿੱਚ ਪਾਉਂਦੇ ਆ ਪਿਆਜ਼। ਇਹਦੇ ਵਿੱਚ ਅਸੀਂ ਹੋਰ ਜੀਰਾ ਕੋਈ ਪਾ, ਦੂਜੇ ਖੜੇ ਮਸਾਲੇ ਆਪਾਂ ਕੋਈ ਨਹੀਂ ਪਾਵਾਂਗੇ, ਸਿੱਧੇ ਡਾਇਰੈਕਟ ਪਿਆਜ਼ਾਂ ਦਾ ਹੀ ਤੜਕਾ ਲਾਵਾਂਗੇ। ਪਿਆਜ਼ਾਂ ਨੂੰ ਵੀ ਤਿੰਨ ਤੋਂ ਚਾਰ ਮਿੰਟ ਇਹਨਾਂ ਨੂੰ ਪਕਾ ਲੈਣਾ ਤੇ ਗੋਲਡਨ ਬਰਾਊਨ ਜੇ ਇਹ ਹਲਕੇ ਜਿਹੇ ਕਰ ਲੈਣੇ, ਜ਼ਿਆਦਾ ਨਹੀਂ ਕਰਨਾ, ਬਸ ਹਲਕਾ ਜਿਹਾ। ਪਿਆਜ਼ ਵੀ ਸਾਡੇ ਹਲਕੇ ਜਿਹੇ ਗੋਲਡਨ ਬਰਾਊਨ ਹੋ ਗਏ ਆ। ਹੁਣ ਇਸ ਦੇ ਵਿੱਚ ਪਾ ਦਿੰਦੇ ਆ ਟਮਾਟਰ ਤੇ ਅਦਰਕ। ਇਹਨਾਂ ਨੂੰ ਵੀ ਤੁਸੀਂ ਇੱਕ ਜਾਂ ਦੋ ਮਿੰਟ ਪਕਾ ਲੈਣਾ ਹੈ।
ਦੋ ਕੁ ਮਿੰਟ ਹੋ ਗਏ ਆ, ਹੁਣ ਗੈਸ ਲੋ ਕਰਕੇ ਇਹਦੇ ਵਿੱਚ ਪਾ ਲੈਂਦੇ ਅਸੀਂ ਪਾਊਡਰ ਮਸਾਲੇ। ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ, ਹਲਦੀ ਪਾਊਡਰ ਅੱਧਾ ਚਮਚਾ, ਲਾਲ ਮਿਰਚ ਪਾਊਡਰ ਅੱਧਾ ਚਮਚਾ, ਗਰਮ ਮਸਾਲਾ ਅੱਧੇ ਚਮਚੇ ਤੋਂ ਵੀ ਘੱਟ, ਜੀਰਾ ਪਾਊਡਰ ਜੀਰਾ ਪਾਊਡਰ ਉਹ ਵੀ ਅੱਧੇ ਚਮਚੇ ਤੋਂ ਵੀ ਘੱਟ। ਹੁਣ ਪਾਉਂਦੇ ਆ ਇਹਦੇ ਵਿੱਚ ਖੜੇ ਮਸਾਲਿਆਂ ਦਾ ਪਾਊਡਰ, ਬਿਲਕੁਲ ਅੱਧੇ ਚਮਚੇ ਤੋਂ ਵੀ ਘੱਟ ਪਾਉਣਾ। ਜਿਸ ਤਰ੍ਹਾਂ ਛੋਟੀ ਇਲਾਇਚੀ, ਵੱਡੀ ਇਲਾਇਚੀ, ਦਾਲਚੀਨੀ, ਇਹ ਸਾਰੇ ਖੜੇ ਮਸਾਲੇ ਹੁੰਦੇ ਆ। ਬਿਲਕੁਲ ਇਹ ਥੋੜ੍ਹੇ ਥੋੜ੍ਹੇ ਪਾਣੇ, ਸਿਰਫ ਫਲੇਵਰ ਦੇ ਲਈ ਹੀ ਪਾਣੇ ਆ ਇਹ, ਕਿ ਜ਼ਿਆਦਾ ਨਹੀਂ ਪਾਣੀ, ਕਿ ਆਪਾਂ ਜਿਹੜੀ ਸਬਜ਼ੀ ਬਣਾਈ ਹੈ, ਰੈਸਪੀ ਬਣਾਈ ਹੈ, ਉਹ ਇੱਕ ਦਵਾਈ ਦੇ ਤੌਰ ਤੇ ਆਪਾਂ ਖਾਣੀ ਹੈ ਇਹ। ਜੇ ਤੁਸੀਂ ਚਟਕਾਰੇਦਾਰ ਬਣਾਉਣੇ ਚਾਹੁੰਦੇ ਹੋ ਤਾਂ ਤੁਸੀਂ ਥੋੜ੍ਹੇ ਜਿਹੇ ਮਸਾਲੇ ਜ਼ਿਆਦਾ ਪਾ ਸਕਦੇ ਹੋ। ਹੁਣ ਇਹਦੇ ਵਿੱਚ ਪਾਣੀ ਲਾ ਕੇ ਇਹਨਾਂ ਨੂੰ ਆਪਾਂ ਇੱਕ ਕੁ ਮਿੰਟ ਪਕਾ ਲੈਂਦੇ ਆ ਤੇ ਨਾਲ ਹੀ ਪਾ ਦਿੰਦੇ ਇਹਦੇ ਵਿੱਚ ਲਸਣ, ਜਿਹੜਾ ਆਪਾਂ ਪਹਿਲਾਂ ਪਕਾਇਆ ਸੀ ਉਹ ਪਾ ਪਾ ਲੈਣਾ ਹੈ। ਤੇ ਹੁਣ ਮਿਕਸ ਕਰਕੇ ਇਹਨੂੰ ਤੁਸੀਂ ਦੋ ਤੋਂ ਤਿੰਨ ਕੁ ਮਿੰਟ ਤੁਸੀਂ ਪਕਾ ਲੈਣਾ ਹੈ। ਕਿ ਲਸਣ ਆਪਾਂ ਪਹਿਲੇ ਹੀ ਪੱਕਿਆ ਹੋਇਆ ਸਾਡਾ, ਅਸੀਂ ਪਕਾ ਲਿਆ ਸੀ, ਬਸ ਐਨ ਇਹਦੇ ਵਿੱਚ ਮਸਾਲਾ ਰਚ ਜਾਵਾ ਹੈ। ਬਣ ਕੇ ਤਿਆਰ ਆ ਸਾਡੀ ਹੋਮਮੇਡ ਦਵਾਈ। ਹੁਣ ਇਹਦੇ ਵਿੱਚ ਪਾ ਦਿੰਦੇ ਆ ਥੋੜਾ ਜਿਹਾ ਹਰਾ ਧਨੀਆ, ਕਰਦੇ ਆ ਮਿਕਸ। ਇਸ ਤਰ੍ਹਾਂ ਤੁਸੀਂ ਵੀ ਇਹਨੂੰ ਬਣਾ ਸਕਦੇ ਹੋ, ਬਹੁਤਾ ਟਾਈਮ ਨਹੀਂ ਲੱਗਦਾ। ਜਿਸ ਤਰ੍ਹਾਂ ਅਸੀਂ ਹੁਣ ਇਹਦੀ ਜਿਸ ਤਰ੍ਹਾਂ ਹੁਣ ਮੈਂ ਵੀਡੀਓ ਬਣਾਈ ਹੈ, ਮੈਨੂੰ ਵੀਹ ਤੋਂ ਪੱਚੀ ਕੁ ਮਿੰਟ ਲੱਗ ਜਾਂਦੇ ਆ ਕਿ ਬਣਾਉਣੀ ਹੈ ਤੇ ਕੱਲੀ ਕੱਲੀ ਚੀਜ਼ ਵੀ ਦੱਸਣੀ ਹੈ ਤੇ ਕਿਸ ਤਰ੍ਹਾਂ ਬਣਾਉਣੀ ਹੈ। ਜੇ ਆਪਾਂ ਉੱਦਾਂ ਸਧਾਰਨ ਬਣਾਉਣੀ ਹੈਗੀ ਤਾਂ ਦਸ ਕੁ ਮਿੰਟ ਹੀ ਲੱਗਦੇ ਆ ਇਹਨੂੰ ਬਣਨ ਨੂੰ, ਬਹੁਤਾ ਟਾਈਮ ਨਹੀਂ ਲੱਗਦਾ, ਤਾਂ ਮਿੰਟੋ ਸਕਿੰਟ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਵੀ ਹੋਮਮੇਡ ਦਵਾਈ ਬਣਾ ਸਕਦੇ ਹੋ। ਇਹਨੂੰ ਤੁਸੀਂ ਪਰਾਂਠੇ ਦੇ ਨਾਲ ਖਾਓ, ਚੌਲਾਂ ਦੇ ਨਾਲ ਖਾਓ, ਜਾਂ ਤੁਸੀਂ ਇਹਨੂੰ ਸਬਜ਼ੀ ਦੀ ਤੌਰ ਤੇ ਵੀ ਖਾ ਸਕਦੇ ਹੋ। ਬਹੁਤ ਹੀ ਵਧੀਆ ਬਣਦੀ ਹੈ ਤੇ ਇਹਦੇ ਫਾਇਦੇ ਵੀ ਬਹੁਤ ਜ਼ਿਆਦਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi Kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।